ਅੱਜ ਇੱਕ ਵੀਡੀਓ ਫੇਸਬੁੱਕ ਤੇ ਵਾਇਰਲ ਹੋਈ ਹੈ ਕਿ ਮਕਬੂਲਪੁਰਾ ਦੀ ਗਲੀ ਨੰਬਰ 5 ਦੇ ਸਾਹਮਣੇ ਇੱਕ ਖਾਲੀ ਪਲਾਟ ਦੇ ਵਿੱਚ ਤਿੰਨ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਝੂਮ ਰਹੇ ਹਨ, ਜਿਸ ਦੇ ਸਬੰਧ ਵਿੱਚ ਮੈਂ ਐਸਐਚਓ ਮਕਬੂਲਪੁਰਾ ਦੇ ਨਾਲ ਆ ਕੇ ਅਸੀਂ ਜਿਹੜਾ ਮੌਕਾ ਤਸਦੀਕ ਕੀਤਾ ਔਰ ਆਸ-ਪਾਸ ਦੇ ਜਿੰਨੇ ਵੀ ਆ ਰਿਹਾਇਸ਼ ਰੱਖਣ ਵਾਲੇ ਤੇ ਦੁਕਾਨਾਂ ਵਾਲਿਆਂ ਤੋਂ ਤਸਦੀਕ ਕੀਤੀ, ਪਰ ਕਿਸੇ ਵੱਲੋਂ ਵੀ ਇਸ ਗੱਲ ਦੀ ਤਸਦੀਕ ਨਹੀਂ ਕੀਤੀ ਗਈ ਕਿ ਇੱਥੇ ਕਿਸੇ ਲੜਕਿਆਂ ਨੇ ਨਸ਼ੇ ਦਾ ਸੇਵਨ ਕੀਤਾ ਹੈ। ਫੇਰ ਵੀ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੀ ਹੈ ਪਿਛਲੇ ਦਿਨਾਂ ਦੇ ਵਿੱਚ ਕਾਫੀ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਤਹਿਤ ਡਰੱਗ ਪੈਡਲਰ ਤੇ ਨਸ਼ਾ ਵੇਚਣ ਵਾਲੇ ਕਰੀਬ ਕਰੀਬ 816 ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਕਰੀਬ ਕਰੀਬ ਅਸੀਂ 300 ਦੇ ਕਰੀਬ ਐਡਿਕਟ ਜਿਹੜੇ ਆ ਡਰੱਗ ਡੀ ਐਡਿਕਸ਼ਨ ਸੈਂਟਰ ਵਿੱਚ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ, ਜਿਨ੍ਹਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਗ੍ਰਿਫਤਾਰ ਕੀਤੇ ਗਏ ਵਿਅਕਤੀ, ਇਹਨਾਂ ਪਾਸੋਂ ਕਰੀਬ ਕਰੀਬ 90 ਕਿਲੋ ਅਸੀਂ ਹੈਰੋਇਨ ਬਰਾਮਦ ਕੀਤੀ, 372 ਕਿਲੋ ਆਈਸ, 13 ਕਿਲੋ ਅਸੀਂ ਹਸਕ ਪੱਪੀ ਜਿਹੜੀ ਆ ਉਹ ਅਸੀਂ ਇਹਨਾਂ ਕੋਲ ਰਿਕਵਰ ਕੀਤੀ ਹੈ। ਇੰਜੈਕਸ਼ਨ 1550 ਇਹਨਾਂ ਕੋਲ ਰਿਕਵਰ ਕੀਤੇ ਹਨ। ਕੈਪਸੂਲ ਅਤੇ ਗੋਲੀਆਂ 32,157 ਇਹਨਾਂ ਪਾਸੋਂ ਅਸੀਂ ਰਿਕਵਰ ਕੀਤੀ। ਇਸ ਤੋਂ ਇਲਾਵਾ ਜਿਹੜੀ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਪਾਸੋਂ ਅਸੀਂ